ਮਹਾਰਾਜ ਸਾਹਿਬ ਆਏ, ਭਾਈ ਕੂਰਮ ਇੱਕੋ ਦਮ ਉੱਠਿਆ, ਚਰਨਾਂ ਤੇ ਸਿਰ ਰੱਖ ਕੇ ਰੋਈ ਜਾਂਦਾ ਹੈ। ਮਹਾਰਾਜ, ਐਡੀ ਵੱਡੀ ਗਰੀਬ ਨਵਾਜੀ, ਸੱਚੇ ਪਾਤਸ਼ਾਹ ਤੁਸੀਂ ਆਏ ਹੋ। ਆਸਣ ਤੇ ਬਿਠਾ ਲਿਆ ਜਿੱਥੇ ਆਪ ਪੈਂਦਾ ਸੀ। ਮਹਾਰਾਜ, ਇੱਥੇ ਸਜੋ। ਬਿਠਾ ਕੇ ਨਾ ਮਹਾਰਾਜ ਕਹਿੰਦੇ, ਕੂਰਮਾ, ਭੁੱਖ ਲੱਗੀ। ਵੇਖੋ, ਸਤਿਗੁਰੂ ਬਚਨ ਪੂਰੇ ਕਰਨ ਆਇਆ ਹੈ। ਉਹ ਸਾਨੂੰ ਭੁੱਖ ਲੱਗੀ ਹੈ। ਮਹਾਰਾਜ ਜੀ, ਪ੍ਰਸ਼ਾਦਾ ਤਿਆਰ ਕਰਾਵਾਂ, ਕੀ ਛਕੋਗੇ? ਗੁਰੂ ਹਰਿਰਾਏ ਸਾਹਿਬ ਮਹਾਰਾਜ ਕਹਿੰਦੇ, ਗੱਲ ਸੁਣੋ ਕੂਰਮਾ, ਜਦੋਂ ਤੂੰ ਅੰਬਾਂ ਦੀ ਰੀਸ ਕੀਤੀ ਸੀ, ਕੀ ਵਚਨ ਹੋਇਆ ਸੀ? ਮਹਾਰਾਜ, ਅੰਬ ਛਕਣ ਦਾ। ਕਹਿੰਦੇ, ਅਸੀਂ ਤੇ ਅੰਬ ਛਕਣੇ ਨੇ, ਅਸੀਂ ਨਹੀਂ ਪ੍ਰਸ਼ਾਦਾ ਛਕਣਾ, ਸਾਨੂੰ ਤੇ ਅੰਬ ਛਕਾ। ਭਾਈ ਕੂਰਮ ਕਹਿੰਦਾ, ਮਹਾਰਾਜ, ਆ ਜਾਨ ਮੇਰੇ ਕੋਲ ਏ, ਸਰੀਰ ਮੇਰੇ ਕੋਲ, ਸਭ ਕੁਝ ਹਾਜ਼ਰ ਏ। ਸੱਚੇ ਪਾਤਸ਼ਾਹ, ਪੋਹ ਦਾ ਮਹੀਨਾ, ਠੰਡ ਦਾ ਟਾਈਮ, ਮਹਾਰਾਜ, ਇਹਨਾਂ ਦਿਨਾਂ ਚ ਅੰਬ ਥੋੜਾ ਹੁੰਦੇ ਨੇ।